ਪੰਜਾਬ ਦੀਆਂ ਜੇਲ੍ਹਾਂ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ, ਇਹ ਸਾਨੂੰ ਸਾਰਿਆਂ ਨੂੰ ਪਤਾ। ਜੇਲ੍ਹਾਂ ਦੇ ਵਿੱਚੋਂ ਕਦੀ ਮੋਬਾਈਲ ਫੜਿਆ ਜਾਂਦਾ, ਕਦੀ ਨਸ਼ਾ ਫੜਿਆ ਜਾਂਦਾ, ਕਦੀ ਜੇਲ੍ਹਾਂ ਦੇ ਵਿੱਚ ਜਿਹੜਾ ਉਹ ਕੈਦੀ ਇਹ ਕਹਿ ਕੇ ਬਾਹਰ ਨਿਕਲ ਜਾਂਦਾ ਵੀ ਮੈਨੂੰ ਤਾਂ ਬਿਮਾਰ ਆ, ਮੇਰੇ ਤੇ ਲੱਕ 'ਚ ਪੀੜ ਹੁੰਦੀ ਆ, ਤੇ ਬਾਅਦ 'ਚ ਉਹੀ ਜਿਹੜਾ ਕੈਦੀ ਆ ਉਹ ਕਿਸੇ ਵਿਆਹ ਦੇ ਵਿੱਚ ਭੰਗੜਾ ਪਾਉਂਦਾ ਹੁੰਦਾ। ਸੋ ਜੇਲ੍ਹਾਂ ਜਿਹੜੀਆਂ ਪੰਜਾਬ ਦੀਆਂ ਸੁਰਖੀਆਂ 'ਚ ਰਹਿੰਦੀਆਂ। ਹਾਲ ਹੀ ਦੇ ਵਿੱਚ ਮਾਮਲਾ ਸਾਹਮਣੇ ਆਇਆ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਤੋਂ, ਜਿੱਥੇ ਨਵ ਕਿਰਨ ਉਰਫ ਨਵ ਪੰਡੋਰੀ ਨਾਂ ਦਾ ਇੱਕ ਮੁੰਡਾ ਜਿਹੜਾ ਉਹ ਨਜ਼ਰਬੰਦ ਆ, ਉਹਨੂੰ ਕੈਦ ਕੀਤਾ ਹੋਇਆ। ਮਾਰਕਟਾਈ ਦਾ ਕੋਈ ਮਾਮਲੇ ਦੇ ਵਿੱਚ ਇਹ ਬੰਦ ਆ। ਇਹਦੇ ਉੱਤੇ ਬਠਿੰਡੇ ਤੋਂ ਬੈਠੇ ਜਿਹੜੇ ਕੈਦੀ ਆ, ਬਠਿੰਡਾ ਜੇਲ੍ਹ 'ਚ ਜਿਹੜੇ ਕੈਦੀ ਬੰਦ ਆ, ਉਹ ਹਮਲਾ ਕਰਾਉਂਦੇ ਆ। ਔਰ ਮਾਮਲੇ ਦੀ ਤੁਸੀਂ ਗਹਿਰਾਈ ਦੇਖੋ, ਇਹਦੀ ਸੰਜੀਦਗੀ ਦੇਖੋ ਵੀ ਜਦੋਂ ਨਵ ਪੰਡੋਰੀ ਦੇ ਉੱਤੇ ਹਮਲਾ ਹੁੰਦਾ ਤਾਂ ਨਵ ਦੱਸਦਾ ਬਈ ਉਸ ਵਕਤ ਵੀਡੀਓ ਕਾਲ ਕਰ ਰਿਹਾ ਹੁੰਦਾ ਲਾਡੀ ਮੋਰਿੰਡਾ ਨਾਂ ਦਾ ਇੱਕ ਜਿਹੜਾ ਗੈਂਗਸਟਰ ਜਿਹੜਾ ਬਠਿੰਡੇ ਦੇ ਵਿੱਚ ਬੰਦ ਆ, ਉਹ ਕਹਿੰਦਾ ਇਹਨੂੰ ਮੇਰੇ ਸਾਹਮਣੇ ਕੁੱਟੋ। ਹੁਣ ਪਹਿਲਾ ਸਵਾਲ ਤਾਂ ਇਹ ਖੜਾ ਹੁੰਦਾ ਵੀ ਜੇਲ੍ਹ ਦੇ ਵਿੱਚ ਫੋਨ ਕਿੱਥੋਂ ਆ ਗਿਆ? ਵੀਡੀਓ ਕਾਲ ਦੇ ਉੱਤੇ ਜਿਹੜਾ ਲਾਡੀ ਤੇ ਨਾਲ ਇਹਦਾ ਇੱਕ ਮੋਰਿੰਡਾ ਜਿਹੜਾ ਸ਼ਖਸ ਜਿਹੜੇ ਬਠਿੰਡਾ ਜੇਲ੍ਹ 'ਚ ਬੰਦ ਆ, ਇਹ ਵੀਡੀਓ ਕਾਲ ਕਰਕੇ ਦੇਖ ਰਹੇ ਆ ਵੀ ਨਵ ਪੰਡੋਰੀ ਨੂੰ ਕੁੱਟਿਆ ਜਾ ਰਿਹਾ। ਔਰ ਨਾਲ ਦੀ ਨਾਲ ਇਹ ਨਵ ਪੰਡੋਰੀ ਦੱਸਦਾ ਵੀ ਜਦੋਂ ਮੈਨੂੰ ਕੁੱਟਿਆ ਜਾ ਰਿਹਾ ਤੇ ਉਸ ਵਕਤ ਦੋ ਬੰਦਿਆਂ ਦੇ ਕੋਲ ਪਿਸਟਲ ਵੀ ਹੈਗਾ। ਬਹੁਤ ਵੱਡੇ ਸਵਾਲ ਖੜੇ ਹੋ ਰਹੇ ਆ। ਇਹ ਆਪਣੇ ਬਿਆਨ 'ਚ ਹੀ ਬੋਲਦਾ, ਜਦੋਂ ਇਹਨੂੰ ਮੀਡੀਆ ਕਰਮੀ ਪੁੱਛਦੇ ਆ ਵੀ ਕੀ ਕੀ ਹੋਇਆ ਤਾਂ ਖੁਦ ਦੱਸਦਾ ਵੀ ਉੱਥੇ ਕਾਲਾ, ਚੰਚਲ ਤੇ ਧੰਨਾ ਨਾਂ ਦੇ ਜਿਹੜੇ ਸ਼ਖਸ ਆ, ਨਾਲ ਉਹਨਾਂ ਦੇ ਹੋਰ ਸ਼ਖਸ ਆ, ਕਹਿੰਦਾ ਉਹਨਾਂ ਕੋਲ ਤਾਂ ਪਿਸਟਲ ਵੀ ਸੀਗਾ, ਉਹਨਾਂ ਨੇ ਤਾਂ ਮੈਨੂੰ ਮਾਰ ਦੇਣਾ ਸੀਗਾ, ਮੈਂ ਤਾਂ ਮਸਾਂ ਹੀ ਬਚਿਆ। ਹਾਲਾਂਕਿ ਇਹਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ। ਔਰ ਹੈਰਾਨੀ ਦੀ ਗੱਲ ਹੈ ਵੀ ਜੇ ਇਹ ਇਸ ਗੱਲ ਦੇ ਵਿੱਚ ਸੱਚਾਈ ਹੈ, ਜੇ ਨਵ ਪੰਡੋਰੀ ਸੱਚ ਬੋਲ ਰਿਹਾ ਵੀ ਜੇ ਉਹਨਾਂ ਕੋਲ ਪਿਸਟਲ ਸੀਗਾ, ਤਾਂ ਸਵਾਲ ਬਹੁਤ ਵੱਡੇ ਜੇਲ੍ਹ ਪ੍ਰਸ਼ਾਸਨ ਤੇ ਖੜੇ ਹੁੰਦੇ ਆ ਵੀ ਜੇਲ੍ਹ ਦੇ ਵਿੱਚ ਨਸ਼ਾ ਤਾਂ ਸੁਣਿਆ ਸੀਗਾ, ਮੋਬਾਈਲ ਫੋਨ ਤਾਂ ਅਜੇ ਤੁਹਾਡੇ ਕੋਲ ਫੜੇ ਨਹੀਂ ਗਏ, ਆ ਹੁਣ ਤਾਂ ਆ ਪਿਸਟਲ ਵੀ ਆ ਗਏ, ਹੁਣ ਤਾਂ ਆਹ ਦੇਖੋ ਮਾਰੂ ਹਥਿਆਰ ਜੇਲ੍ਹ ਦੇ ਵਿੱਚ ਆ। ਇਹ ਤੋਂ ਪਹਿਲਾਂ ਵੀ ਗੋਇੰਦਵਾਲ ਸਾਹਿਬ ਦੀ ਜੇਲ੍ਹ ਦੇ ਵਿੱਚ ਹਮਲਾ ਹੋਇਆ ਸੀਗਾ, ਜਿੱਥੇ ਦੋ ਲੋਕ ਜਿਹੜੇ ਆ ਉਹ ਮਾਰੇ ਗਏ ਸੀਗੇ, ਜਿਹੜੇ ਸਿੱਧੂ ਮੂਸੇਵਾਲਾ ਕੇਸ ਦੇ ਨਾਲ ਜੁੜੇ ਹੋਏ ਸੀਗੇ, ਉਹਨਾਂ ਉੱਤੇ ਵੀ ਇਸ ਕਦਰ ਹਮਲਾ ਕੀਤਾ ਗਿਆ। ਬਾਅਦ 'ਚ ਉਸ ਕੇਸ ਦੇ ਵਿੱਚ ਵੀ ਵੀਡੀਓ ਬਣਾਈ ਗਈ ਸੀ, ਉਸ ਕੇਸ ਦੇ ਵਿੱਚ ਵੀ ਵੀਡੀਓ ਬਣਾ ਕੇ ਜਿਹੜੀ ਵਾਇਰਲ ਕਰ ਦਿੱਤੀ ਸੀ। ਇਹ ਆਖਰ ਮੋਬਾਈਲ ਆਂਦੇ ਕਿੱਦਾਂ ਇਹਨਾਂ ਕੋਲ? ਔਰ ਫਿਰ ਇਹ ਨਵ ਦੱਸਦਾ ਵੀ ਜਦੋਂ ਮੈਨੂੰ ਕੁੱਟਿਆ ਗਿਆ ਜੇਲ੍ਹ ਦੇ ਵਿੱਚ, ਜਦੋਂ ਮੈਨੂੰ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ 6-7 ਜਾਣਿਆਂ ਨੇ, ਉਸ ਵਕਤ ਵੀਡੀਓ ਕਾਲ ਦੇ ਉੱਤੇ ਲਾਡੀ ਸਭ ਕੁਝ ਦੇਖ ਰਿਹਾ ਸੀ। ਔਰ ਲਾਡੀ ਜਿਹੜਾ ਇਹ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਆ। ਬਠਿੰਡਾ ਜੇਲ੍ਹ ਉਹੀ ਜੇਲ੍ਹ ਹੈ ਜਿੱਥੋਂ ਅਫਵਾਹਾਂ ਇਹ ਵੀ ਉੱਡਦੀਆਂ ਨੇ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਇੱਥੇ ਹੋਈ ਹੈ, ਤੇ ਸਰਕਾਰ ਇਹ ਕਹਿ ਦਿੰਦੀ ਆ ਵੀ ਇਹ ਤਾਂ ਜੇਲ੍ਹ ਹੀ ਬੜੀ ਹਾਈਟੈਕ ਹੈ, ਇਹਦੇ ਵਿੱਚ ਤਾਂ ਕਿਸੇ ਕਿਸਮ ਦਾ ਕੋਈ ਗੈਜਟ ਨਾ ਤੇ ਆ ਸਕਦਾ, ਜੇ ਆ ਜਾਵੇ ਤਾਂ ਉਹ ਤਾਂ ਚੱਲਦਾ ਹੀ ਨਹੀਂ, ਫਿਰ ਇਹ ਵੀਡੀਓ ਕਾਲ ਕਿੱਦਾਂ ਹੋ ਰਹੀ ਸੀਗੀ? ਸੋ ਬਹੁਤ ਵੱਡੇ ਸਵਾਲ ਨਵਕਿਰਨ ਜਿਹੜਾ ਇਸ ਵੇਲੇ ਜ਼ੇਰੇ ਇਲਾਜ ਆ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪੀਟਲ ਦੇ ਵਿੱਚ, ਜਿਹਦੇ ਨਾਲ ਮਾਰਕਟਾਈ ਹੋਈ ਆ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ, ਬਹੁਤ ਵੱਡੇ ਸਵਾਲ ਪੁਲਿਸ ਦੇ ਉੱਤੇ ਖੜੇ ਹੋ ਰਹੇ ਆ ਕਿ ਜੇਲ੍ਹ ਦੇ ਵਿੱਚ ਪਿਸਟਲ, ਜੇਲ੍ਹ ਦੇ ਵਿੱਚ ਮੋਬਾਈਲ, ਮੋਬਾਈਲ ਦੇ ਉੱਤੇ ਵੀਡੀਓ ਕਾਲ ਚੱਲ ਰਹੀ ਆ ਔਰ ਇਸ ਸ਼ਖਸ ਨੂੰ ਕੁੱਟਿਆ ਜਾ ਰਿਹਾ।
ਔਰ ਜਦੋਂ ਇਸ ਬਾਬਤ ਪੁਲਿਸ ਨਾਲ ਗੱਲ ਕੀਤੀ ਗਈ ਤਾਂ ਉਹ ਕਹਿੰਦੇ ਜੀ ਇਹ ਤਾਂ ਜੇਲ੍ਹ ਪ੍ਰਸ਼ਾਸਨ ਦੱਸੂਗਾ ਵੀ ਇਹ ਇੱਥੇ ਕੀ ਹੋਇਆ, ਸਾਨੂੰ ਤਾਂ ਇੰਨਾ ਪਤਾ ਵੀ ਇਹਦੇ ਸੱਟਾਂ ਲੱਗੀਆਂ ਤੇ ਅਸੀਂ ਇਹਦਾ ਇਲਾਜ ਕਰਾਉਣਾ। ਹੁਣ ਉਹਦੇ ਸੱਟਾਂ ਵੀ ਬਹੁਤ ਗੰਭੀਰ ਲੱਗੀਆਂ ਨਵ ਪੰਡੋਰੀ ਦੇ, ਇਹਨੂੰ ਜਿਹੜਾ ਦੱਸਿਆ ਜਾ ਰਿਹਾ ਵੀ ਰੈਫਰ ਕਰ ਦਿੱਤਾ ਗਿਆ ਅੱਗੇ, ਮੁੰਡਾ ਗੰਭੀਰ ਹੈ। ਇਸੇ ਤਰ੍ਹਾਂ ਗੋਇੰਦਵਾਲ ਸਾਹਿਬ ਦੇ ਵਿੱਚ ਵੀ ਹੋਇਆ ਸੀ, ਉੱਥੇ ਵੀ ਜਦੋਂ ਮਾਰਕਟਾਈ ਹੋਈ ਸੀ ਤਾਂ ਗੰਭੀਰ ਸੱਟਾਂ ਲਾਈਆਂ ਗਈਆਂ ਸੀ। ਸੋ ਇਹ ਜਿਹੜੀਆਂ ਘਟਨਾਵਾਂ ਨੇ ਇਹ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਜੇਲ੍ਹ ਪ੍ਰਸ਼ਾਸਨ ਦੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਤੇ, ਪੂਰੀ ਲਾਅ ਐਨਫੋਰਸਮੈਂਟ ਦੇ ਉੱਤੇ ਖੜੇ ਹੁੰਦੇ ਆ ਵੀ ਹੋ ਕੀ ਰਿਹਾ। ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ, ਜੇਲ੍ਹਾਂ ਦੇ ਵਿੱਚ ਗੈਂਗ ਵਾਰ, ਜੇਲ੍ਹਾਂ ਦੇ ਵਿੱਚ ਪਿਸਟਲ, ਜੇਲ੍ਹਾਂ ਦੇ ਵਿੱਚ ਮਾਰੂ ਹਥਿਆਰ, ਔਰ ਫਿਰ ਆਪਣੀ ਕਿੜ ਕੱਢਣ ਵਾਸਤੇ ਜਿਹੜਾ ਵਾ ਉਹ ਵੀਡੀਓ ਕਾਲ ਵੀ ਕਰਦੇ ਆ ਵੀ ਇਹਨੂੰ ਦੇਖੋ, ਵੀਡੀਓ ਬਣਾਓ ਇਹਦਾ, ਅਸੀਂ ਵੇਖਣਾ ਚਾਹੁੰਦੇ ਆ। ਔਰ ਜਦੋਂ ਨਵ ਨੂੰ ਪੁੱਛਿਆ ਜਾਂਦਾ ਵੀ ਭਾਈ ਲੜਾਈ ਹੋਈ ਕਿਉਂ, ਤਾਂ ਕਹਿੰਦਾ ਜੀ ਮੈਨੂੰ ਲਾਡੀ ਹੋਣੀ ਇਹ ਕਹਿ ਰਿਹਾ ਵੀ ਤੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨਸ਼ਾ ਵਿਕਾ। ਤੀਜਾ ਮਾਮਲਾ ਫੇਰ ਨਾਲ ਜੁੜ ਗਿਆ। ਇਹ ਤਿੰਨੋਂ ਹੀ ਮਾਮਲੇ ਵਿਵਾਦਾਂ 'ਚ ਰਹਿੰਦੇ ਆ ਜੇਲ੍ਹਾਂ ਨੂੰ ਲੈ ਕੇ। ਕਹਿੰਦੇ ਵੀ ਮੇਰੇ ਤੇ ਪ੍ਰੈਸ਼ਰ ਪਾ ਰਹੇ ਆ ਕਿ ਤੂੰ ਜੇਲ੍ਹ ਦੇ ਵਿੱਚ ਜਿਹੜਾ ਉਹ ਨਸ਼ਾ ਵਿਕਾ, ਤੇਰੇ ਲਿੰਕ ਹੈਗੇ ਆ, ਨਸ਼ਾ ਅਸੀਂ ਸਪਲਾਈ ਕਰਾਂਗੇ, ਤੂੰ ਵਿਕਾਉਣਾ। ਸੋ ਇਹ ਕਿੱਦਾਂ ਦਾ ਕਾਰੋਬਾਰ ਚੱਲ ਰਿਹਾ? ਫਿਰੋਜ਼ਪੁਰ ਜੇਲ੍ਹ ਦੇ ਵਿੱਚ ਵੀ ਇੱਕ ਕੈਦੀ ਸੀਗਾ ਜਿਹੜਾ ਉਹਨੇ ਕਰੋੜਾਂ ਦੀ ਟ੍ਰਾਂਜੈਕਸ਼ਨ ਕੀਤੀ ਸੀਗੀ 2 ਸਾਲਾਂ ਦੇ ਵਿੱਚ, ਕਰੀਬ 1 ਕਰੋੜ ਤੇ 35 ਲੱਖ ਰੁਪਈਆ ਟ੍ਰਾਂਸਫਰ ਕਰ ਗਿਆ ਸੀਗਾ ਉਹ ਆਪਣੀ ਵਾਈਫ ਦੇ ਖਾਤੇ ਦੇ ਵਿੱਚ, ਉਹ ਵੀ ਨਸ਼ਾ ਵੇਚ ਕੇ ਹੀ ਕਰ ਗਿਆ। ਸੋ ਬਹੁਤ ਵੱਡੇ ਸਵਾਲ ਜਿਹੜੇ ਆ ਇਸ ਘਟਨਾ ਤੋਂ ਬਾਅਦ ਖੜੇ ਹੁੰਦੇ ਆ ਜੇਲ੍ਹ ਪ੍ਰਸ਼ਾਸਨ ਦੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਤੇ, ਬਈ ਜੇਲ੍ਹਾਂ ਦੇ ਵਿੱਚ ਚੱਲ ਕੀ ਰਿਹਾ, ਜੇਲ੍ਹਾਂ ਦੇ ਵਿੱਚ ਗੈਂਗ ਵਾਰ ਹੋ ਰਹੀ ਆ ਔਰ ਗੈਂਗ ਵਾਰ ਦੇ ਵਿੱਚ ਜੇਲ੍ਹਾਂ ਦੇ ਵਿੱਚ ਜਿਹੜਾ ਉਹ ਮਾਰੂ ਹਥਿਆਰ ਵਰਤੇ ਜਾ ਰਹੇ ਆ, ਔਰ ਇਹ ਖੁਦ ਹੀ ਦੱਸ ਰਹੇ ਆ ਵੀ ਉਹਨਾਂ ਦੇ ਕੋਲ ਪਿਸਟਲ ਵੀ ਸੀ।
ਜੇਲ੍ਹ ਦੇ ਅੰਦਰ ਝਗੜਾ ਹੋਇਆ ਤੇ ਦੂਜੇ ਕੈਦੀਆਂ, ਪੰਜ ਛੇ ਕੈਦੀਆਂ ਨੇ ਉਹਨੂੰ ਮਾਰਿਆ ਕੁੱਟਿਆ ਤੇ ਇੱਥੇ ਇਲਾਜ ਲਈ ਦਾਖਲ ਕਰਾਇਆ ਉਹਨੂੰ। ਠੀਕ ਹੈ ਜੀ, ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਜੀ।
ਸਰ, ਮਰੀਜ਼ ਕਹਿੰਦੇ ਕੱਲ ਦਾ ਇੱਥੇ ਆਇਆ ਹੋਇਆ ਜੇ ਤੇ ਪੁਲਿਸ ਤੋਂ ਅੱਜ ਆਈ ਹੈ।
ਨਹੀਂ, ਅਸੀਂ ਤੇ ਰਾਤੀ ਦਾਖਲ ਕਰਾ ਕੇ ਗਏ ਹਾਂ ਤੇ ਅੱਜ ਕਿਉਂ ਆਏ ਜੀ? ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਨਹੀਂ ਜੇ ਅਸੀਂ ਮੇਰੀ ਗੱਲ ਸੁਣੋ ਨਾ, ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਇੱਥੇ ਕਿੱਦਾਂ ਪਹੁੰਚ ਗਏ?
ਨਹੀਂ, ਪਰਿਵਾਰਿਕ ਮੈਂਬਰ ਕਹਿ ਰਹੇ ਨਾ ਵੀ
ਆਪੇ ਪਹੁੰਚ ਗਿਆ।
ਜੇਲ੍ਹ ਦੇ ਵਿੱਚ ਇੰਨੀ ਸਿਕਿਉਰਿਟੀ ਹੁੰਦੀ, ਉੱਥੇ ਏਡੀ ਵੱਡੀ ਕੁੱਟਮਾਰ ਹੋ ਜਾਏ।
ਚਲੋ ਜੀ, ਇਹ ਜੇਲ੍ਹ ਪ੍ਰਸ਼ਾਸਨ ਦੱਸ ਸਕਦਾ ਜੀ ਇਸ ਬਾਰੇ।
ਵੈਸੇ ਕੀ ਕੰਡੀਸ਼ਨ ਕੀ ਹੈਗੀ ਮਰੀਜ਼ ਦੀ?
ਦੇਖੋ ਜੀ, ਇਲਾਜ ਚੱਲ ਰਿਹਾ ਜੀ, ਡਾਕਟਰ ਸਾਹਿਬ ਕੋਈ ਉਹਨਾਂ ਨਾਲ ਗੱਲ ਕਰਦੇ ਆ, ਜੋ ਦੱਸਦੇ ਫਿਰ ਵੇਖਦੇ ਹਾਂ।
ਨਹੀਂ, ਨਾਲੇ ਦੱਸਿਆ ਜਾ ਰਿਹਾ ਜੀ ਇੱਥੋਂ ਰੈਫਰ ਕੀਤਾ ਜਾ ਰਿਹਾ ਹੈਗਾ।
ਮੈਨੂੰ ਇਹ ਦੱਸਿਆ ਨਹੀਂ, ਮੈਂ ਕਰਨ ਡਿਆ ਕਨਫਰਮ, ਹੋ ਸਕਦਾ ਰੈਫਰ ਕਰ ਦੇਣ ਜੀ।
ਤੇ ਜਿਹੜੀ ਸੱਟ ਲੱਗੀ ਹੈ ਜੀ, ਕਿਹੜੇ ਕਿਹੜੇ ਹਥਿਆਰਾਂ ਨਾਲ ਸੱਟ ਜਿਹੜੇ ਮਾਰਿਆ ਗਿਆ ਹੈ?
ਪਤਾ ਨਹੀਂ ਜੀ, ਇਸ ਬਾਰੇ ਜੀ ਵੈਰੀਫਾਈ ਕਰ ਰਹੇ ਹਾਂ ਜੀ, ਇਸ ਬਾਰੇ ਜੀ ਵੈਰੀਫਾਈ ਕਰ ਰਹੇ ਹਾਂ ਜੀ।
Subscribe to One India channel and never miss an update.